ਅੱਜ ਪੂਰੇ ਦੇਸ਼ ਦੇ ਵਿੱਚ ਧੂਮ-ਧਾਮ ਦੇ ਨਾਲ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾਣਾ ਸੀ, ਪਰ ਪੰਜਾਬ ਦੇ ਜਲੰਧਰ ਦੇ ਵਿੱਚ ਹੁਣ ਇਹ ਸੰਭਵ ਨਹੀਂ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿਨ ਚੜ੍ਹਦੇ ਜਲੰਧਰ ਸ਼ਹਿਰ ਦੇ ਵਿੱਚ ਬਰਸਾਤ ਹੋਈ ਹੈ, ਉਸ ਕਾਰਨ ਰਾਵਣ ਦੇ ਪੁਤਲੇ ਗਿੱਲੇ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਹੈ, ਬਸਤੀ ਸ਼ੇਖ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਤਲੇ ਗਿੱਲੇ ਹੋਣ ਤੋਂ ਬਾਅਦ ਮੇਘਨਾਥ ਦੀ ਗਰਦਨ ਟੁੱਟ ਗਈ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਵੇਖਣ ਨੂੰ ਮਿਲੀ ਹੈ। ਅੱਜ ਬੜੇ ਹੀ ਧੂਮ-ਧਾਮ ਦੇ ਨਾਲ ਸ਼ਾਮ ਦੇ ਸਮੇਂ ਦਹਨ ਕੀਤਾ ਜਾਣਾ ਸੀ ਇਹਨਾਂ ਪੁਤਲਿਆਂ ਦਾ, ਪਰ ਉਸ ਤੋਂ ਪਹਿਲਾਂ ਹੀ ਹੋਈ ਬਰਸਾਤ ਦੇ ਕਾਰਨ ਇਹ ਪੁਤਲੇ ਗਿੱਲੇ ਹੋ ਚੁੱਕੇ ਹੈ, ਜਿਸ ਕਾਰਨ ਲੋਕਾਂ ਦੇ ਵਿੱਚ ਤੇ ਕਮੇਟੀ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਵੇਖਣ ਨੂੰ ਮਿਲ ਰਹੀ ਹੈ। ਇਹਨਾਂ ਪੁਤਲਿਆਂ ਨੂੰ ਬਣਾਉਣ ਦੇ ਲਈ ਕਮੇਟੀ ਦੇ ਵੱਲੋਂ ਹਜ਼ਾਰਾਂ ਰੁਪਏ ਦਾ ਖਰਚ ਕੀਤਾ ਗਿਆ, ਪਰ ਹੁਣ ਇਹ ਜਿਸ ਤਰੀਕੇ ਗਿੱਲੇ ਹੋਏ ਨੇ ਤੇ ਇਹਨਾਂ ਦਾ ਦਹਨ ਕਰਨਾ ਅਸੰਭਵ ਲੱਗ ਰਿਹਾ। ਲੋਕ ਕਾਫੀ ਜ਼ਿਆਦਾ ਨਿਰਾਸ਼ ਨੇ ਕਿ ਪੂਰਾ ਸਾਲ ਦੁਸ਼ਹਿਰੇ ਦੀ ਉਡੀਕ ਕੀਤੀ ਹੈ ਤੇ ਹੁਣ ਦੁਸ਼ਹਿਰੇ ਵਾਲੇ ਦਿਨ ਮੌਸਮ ਖਰਾਬ ਹੋਣ ਕਰਕੇ ਜੋ ਬਰਸਾਤ ਹੋਈ, ਉਸ ਕਾਰਨ ਰਾਵਣ, ਕੁੰਭਕਰਨ ਤੇ ਮੇਘਨਾਥ ਇਹਨਾਂ ਦੇ ਪੁਤਲੇ ਗਿੱਲੇ ਹੋ ਚੁੱਕੇ ਨੇ। ਜਲੰਧਰ ਦੀਆਂ ਵੱਖੋ ਵੱਖਰੀਆਂ ਗਰਾਊਂਡਸ ਦੇ ਵਿੱਚ ਦੁਸ਼ਹਿਰੇ ਦਾ ਇਹ ਤਿਉਹਾਰ ਮਨਾਇਆ ਜਾਣਾ ਸੀ, ਪਰ ਉੱਥੇ ਅਸਮਾਨ ਥੱਲੇ ਪਏ ਇਹ ਪੁਤਲੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਤਿੰਨੇ ਪੁਤਲੇ ਨੇ, ਉਹ ਜਿਸ ਤਰੀਕੇ ਬਰਸਾਤੀ ਪਾਣੀ ਨਾਲ ਗਿੱਲੇ ਹੋਏ ਨੇ ਤੇ ਉਸ ਨੂੰ ਵੇਖ ਕੇ ਲੋਕਾਂ ਦੇ ਵਿੱਚ ਨਿਰਾਸ਼ਾ ਹੈ ਤੇ ਉਹਨਾਂ ਨੂੰ ਜੋ ਚਾਅ ਸੀ ਅੱਜ ਦਾ ਤਿਉਹਾਰ ਮਨਾਉਣ ਦਾ, ਉਹ ਚਾਅ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ।